ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ Punjab ਦੇ ਮੁੱਖ ਮੰਤਰੀ Captain Amarinder singh ਦੀ ਧਰਮ ਪਤਨੀ ਮਹਾਰਾਣੀ Parneet Kaur ਤੇ ਭੜਕ ਉੱਠੇ ਨੇ। ਡਾਕਟਰ ਗਾਂਧੀ ਦਾ ਕਹਿਣਾ ਹੈ ਕਿ Parneet Kaur ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਫਿਰ ਵੀ ਉਹ ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਕਰਕੇ ਚੋਣਾਂ ਲਈ ਪ੍ਰਚਾਰ ਤੇ ਲੱਗੇ ਨੇ। ਉਹਨਾਂ ਕਿਹਾ ਕਿ ਰਾਜਸ਼ਾਹੀ ਦੇ ਦਿਨ ਪੁੱਗ ਚੁੱਕੇ ਨੇ ਅਤੇ ਲੋਕ ਹੁਣ ਸਮਝਦਾਰ ਹੋ ਗਏ ਨੇ ਤੇ ਸੱਚ ਤੇ ਝੂਠ ਦਾ ਨਿਪਟਾਰਾ ਕਰਨ ਦੀ ਸਮਰੱਥਾ ਰੱਖਦੇ ਨੇ। ਉਹਨਾਂ ਕਿਹਾ ਕਿ ਸਰਕਾਰੀ ਮਸ਼ੀਨਰੀ ਤੇ ਪੈਸੇ ਦੇ ਬਲਬੂਤੇ ਬੱਲੇ-ਬੱਲੇ ਕਰਵਾਉਣ ਨਾਲ ਗੱਲ ਨਹੀਂ ਬਣਨੀ। ਡਾਕਟਰ ਗਾਂਧੀ ਨੇ ਚੁਣੌਤੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ 'ਚ ਹਿੰਮਤ ਹੈ ਤਾਂ ਆਪਣੇ ਪੰਦਰਾਂ ਸਾਲਾਂ ਦੇ ਕੰਮਾਂ ਦੇ ਬਲਬੂਤੇ ਤੇ ਚੋਣ ਮੈਦਾਨ ਵਿੱਚ ਉਤਰ ਕੇ ਦਿਖਾਉਣ।
ਮੈਂ ਕੱਲ੍ਹ ਇਤਰਾਜ਼ ਜਤਾਇਆ ਸੀਗਾ ਕਿ Parneet Kaur ਜੀ ਆਪਣੇ ਜੋ ਉਹਨਾਂ ਦਾ ਜੋ ਰੁਤਬਾ ਹੈਗਾ ਆ, ਇਸ ਵੇਲੇ ਉਹਨਾਂ ਦਾ ਸਰਕਾਰੀ ਰੁਤਬਾ ਨਹੀਂ, ਨਾ ਉਹ ਨਾ ਉਹ ਚੁਣੇ ਹੋਏ ਨੁਮਾਇੰਦੇ ਨੇ ਅਤੇ ਨਾ ਕੋਈ ਸਰਕਾਰ 'ਚ ਉਹਨਾਂ ਦਾ ਰੁਤਬਾ, ਨਾ ਕੋਈ ਡਾਇਰੈਕਟਰ ਨੇ ਕਿਸੇ ਮਹਿਕਮੇ ਦੇ। ਉਹ ਸਿਰਫ ਮਹਿਜ਼ ਮੁੱਖ ਮੰਤਰੀ ਦੀ ਪਤਨੀ ਹੋਣ ਦੇ ਨਾਤੇ ਸਰਕਾਰੀ ਫੰਡਾਂ ਦੇ ਬਲਬੂਤੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਚਾਹੇ ਕੱਲ੍ਹ ਸਕੂਲਾਂ ਸਾਈਕਲ ਵੰਡਣ ਦੀ ਘਟਨਾ ਹੋਵੇ, ਚਾਹੇ ਕੱਲ੍ਹ ਕਿਸਾਨਾਂ ਨੂੰ ਬ ਬਲਵੇੜੇ ਵਿਖੇ ਚੈ ਚੈੱਕ ਵੰਡਣ ਦੀ ਜਿਹੜੀ ਮਤਲਬ ਫੰਕਸ਼ਨ ਹੋਵੇ, ਉਹ ਸਰਕਾਰੀ ਪੈਸੇ ਦੇ ਸਿਰ 'ਤੇ, ਸਰਕਾਰੀ ਧੌਂਸ ਦੇ ਸਿਰ 'ਤੇ, ਸਰਕਾਰੀ ਮਸ਼ੀਨਰੀ ਦੇ ਸਿਰ 'ਤੇ ਉਹ ਆਪਣੇ ਪੈ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਸ ਪੰਚਾਇਤਾਂ ਨੂੰ ਇੱਕ ਇੱਥੇ B D D P O ਨੇ, ਉਹਨਾਂ ਦੀ ਬਦਲੀ ਨਹੀਂ ਕੀਤੀ ਗਈ, ਉਹ ਪੰਚਾਇਤਾਂ ਨੂੰ ਘੇਰ ਘੇਰ ਕੇ ਮਹਿਲਾਂ 'ਚ ਪੇਸ਼ ਕਰਦੇ ਨੇ, ਲਿਆਂਦੇ ਨੇ ਹੈਗਾ। ਮੈਂ ਸਿੱਧਾ ਇਲਜ਼ਾਮ ਲਗਾਉਂਦਾ ਹੈਗਾ ਕਿ ਉਹਦੀ ਬਦਲੀ, ਸਭ ਦੀ ਬਦਲੀ ਹੋ ਗਈ, ਉਹਨੂੰ ਜਾਣਬੁੱਝ ਕੇ ਰੱਖਿਆ ਗਿਆ ਹੈਗਾ ਤਾਂ ਕਿ ਤਾਂ ਕਿ Parneet Kaur ਜੀ ਦਾ ਜੋ ਮਤਲਬ ਜੋ ਜੋ ਚੋਣ ਪ੍ਰਚਾਰ ਹੈ ਉਹਨੂੰ ਭਖਾਇਆ ਜਾ ਸਕੇ। ਇਹ ਗੈਰ ਸੰਵਿਧਾਨਿਕ ਹੈ, ਗੈਰ ਕਾਨੂੰਨੀ ਹੈਗਾ। ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖਣ ਲੱਗਿਆ ਔਰ ਮੈਂ Punjab ਸਰਕਾਰ ਨੂੰ ਚੇਤਾਵਨੀ ਦਿੰਦਾ, ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦਾ ਹੈਗਾ ਕਿ ਜਿਹੜੇ ਇਹ ਗੈਰ ਸੰਵਿਧਾਨਿਕ ਤਰੀਕੇ ਹੈਗੇ ਫੌਰੀ ਤੌਰ 'ਤੇ ਬੰਦ ਕਰਨ। ਸਭ ਵਾਸਤੇ ਲੈਵਲ ਪਲੇਇੰਗ ਫੀਲਡ ਚਾਹੀਦਾ, ਸਭ ਵਾਸਤੇ ਬਰਾਬਰ ਦੇ ਮੌਕੇ ਚਾਹੀਦੇ ਹੈਗੇ ਆ। ਮੈਂ ਆਪਣੇ ਐਮ ਪੀ ਐਲ ਫੰਡ ਦੀ ਵਰਤੋਂ ਵਿੱਚੋਂ ਟੈਂਕਰ ਦੇ ਰਿਹਾ, ਲੋਕਾਂ ਦੀ ਮਦਦ ਕਰ ਰਿਹਾ। ਇਹ ਸਰਕਾਰੀ ਫੰਡ ਦੀ, Punjab ਸਰਕਾਰ ਦੇ ਫੰਡ ਦੀ ਵਰਤੋਂ ਕਰਕੇ ਆਪਣੇ ਵੋਟਰਾਂ ਨੂੰ ਇਨਫਲੂਐਂਸ ਕਰ ਰਹੇ ਆ, ਵੋਟਰਾਂ ਨੂੰ ਭਰਮਾ ਰਹੇ ਹੈਗੇ ਆ ਔਰ ਵਾਅਦੇ ਕਰ ਰਹੇ ਹੈਗੇ ਆ, ਜਿਹੜਾ ਕਿ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ।
ਦੱਸਿਆ ਜਾ ਰਿਹਾ ਹੈ ਕਿ ਮਹਾਰਾਣੀ Parneet Kaur ਲੋਕ ਸਭਾ ਹਲਕਾ ਪਟਿਆਲਾ ਤੋਂ congress ਦੀ ਉਮੀਦਵਾਰ ਲਗਭਗ ਤੈਅ ਨੇ, ਜਿਸ ਕਰਕੇ ਜ਼ਿਲ੍ਹੇ ਅੰਦਰ ਕਿਸੇ ਵੀ ਸਰਕਾਰੀ ਸਮਾਗਮ 'ਚ ਉਹਨਾਂ ਨੂੰ ਅੱਗੇ ਰੱਖਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਕੈਬਨਿਟ ਮੰਤਰੀਆਂ ਦੇ ਪੁੱਜਣ ਮੌਕੇ ਵੀ ਕੋਈ ਸੰਵਿਧਾਨਿਕ ਅਹੁਦਾ ਨਾ ਹੋਣ ਦੇ ਬਾਵਜੂਦ ਲੋਕ ਸੰਪਰਕ ਵਿਭਾਗ ਵੱਲੋਂ Parneet Kaur ਦੇ ਬਿਆਨ ਨੂੰ ਅੱਗੇ ਰੱਖਿਆ ਜਾਂਦਾ ਹੈ। ਜ਼ਿਲ੍ਹੇ ਅੰਦਰ ਗ੍ਰਾਂਟਾਂ ਦੀ ਵੰਡ ਜਾਂ ਹੋਰ ਸਮਾਗਮਾਂ ਅੰਦਰ Parneet Kaur ਹੀ ਮੁੱਖ ਮਹਿਮਾਨ ਵਜੋਂ ਵਿਚਰ ਰਹੇ ਨੇ, ਜਿਸ ਤੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਔਖੇ ਹੋ ਗਏ ਨੇ। ਪਟਿਆਲਾ ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।